ਤੇ ਅਸੀਂ ਚੋਣੇ ਆ ਕਿ ਤੁਹਾਨੂੰ ਵੀ ਇਸ ਪੰਥ ਵਿੱਚ ਸ਼ਾਮਲ ਕਰ ਲਈਏ ਤੁਹਾਨੂੰ ਵੀ ਇਸ ਪਿਆਰੇ ਪੰਥ ਦਾ ਅਸੀਂ ਹਿੱਸਾ ਬਣਾਉਣਾ ਹੈ ਕਿ ਉਹਨਾਂ ਪਹਾੜੀ ਰਾਜਿਆਂ ਨੇ ਆਜੋ ਨਾਲ ਆਜੋ ਜੀ ਅਜਾਣਾ ਹੈ ਤੇ ਅਸੀਂ ਚਾਹਦੇ ਹਾਂ ਕਿ ਤੁਹਾਨੂੰ ਵੀ ਇਸ ਪੰਚ ਸਭਾ ਵਿੱਚ ਸ਼ਾਮਲ ਕਰ ਲਈਏ ਤੁਹਾਨੂੰ ਵੀ ਇਸ ਨਿਆਰੇ ਪੰਚਨਾ ਅਸੀਂ ਹੀ ਬਣਾਉਣਾ ਹੈ ਤੇ ਉਹਨਾਂ ਪਹਾੜੀ ਰਾਜਿਆਂ ਦੇ ਅੱਜ ਦਾ ਜਿਹੜਾ ਮੇਨ ਮਕਸਦ ਸੀ ਕਿ ਦੇਸ਼ ਦੀ ਜਿਹੜੀ ਰਾਜਨੀਤੀ ਹੈ ਉਹ ਬਹੁਤ ਗੰਦੀ ਹੋ ਗਈ ਹੈ ਇਹ ਰਾਜਨੀਤੀ ਵਪਾਰ ਬਣ ਗਿਆ ਹੈ ਪੈਸੇ ਤੋਂ ਰਾਜਨੀਤੀ ਖਰੀਦੇ ਨੇ ਫਿਰ ਰਾਜਨੀਤੀ ਤੋਂ ਪੈਸੇ ਕਮਉਂਦੇ ਨੇ ਪੂਰਾ ਦੇਸ਼ ਦਾ ਜਿਹੜਾ ਕਾਰੋਬਾਰ ਪੂਰੇ ਦੇਸ਼ ਦੀ ਪ੍ਰਾਪਰਟੀ ਇਹ ਸਾਰਾ ਪੂਰੇ ਦੇਸ਼ ਦਾ ਪੈਸਾ ਇਹ ਚੰਦ ਪੂੰਜੀਪਤੀਆਂ ਕੋਲ ਚਲਾ ਗਿਆ ਹੈ ਅੱਜ 5 ਬੰਦਿਆਂ ਦੇ ਕੋਲ 50 ਕਰੋੜ ਲੋਕਾਂ ਦੇ ਬਰਾਬਰ ਪ੍ਰਾਪਰਟੀ ਹੋ ਗਈ ਹੈ ਤੇ ਇਸ ਗੰਦੀ ਰਾਜਨੀਤੀ ਨੂੰ ਜਿਹੜਾ ਹੈ ਉਹ ਸ਼ੁੱਧ ਕਰਨਾ ਪਏਗਾ ਤੇ ਸ਼ੁੱਧ ਜਿਹੜਾ ਆਪਾਂ ਸਾਰਿਆਂ ਮਿਲ ਕੇ ਹੀ ਕਰਨਾ ਤੇ ਇਸ ਕਰਕੇ ਅਸੀਂ ਆ ਪਾਰਟੀ ਬਣਾਈ ਹੈ ਸਯੁਕਤ ਸੰਘਰਸ਼ ਪਾਰਟੀ वैसे दे पीछे पंजाब ਜਿਹੜਾ ਇਲੈਕਸ਼ਨ ਹੋਇਆ ਸੀ ਉਹਦੇ ਚ ਅਸੀਂ ਬੁਲਾਈਆਂ ਮਲਾਈ ਸੀ ਦਸ ਸਿੱਟਾ ਤੇ ਲੜੇ ਸੀ ਪਰ ਉਦੋਂ ਬਾਅਦ ਫਿਰ ਕੰਮ ਠੰਡਾ ਪੈ ਗਿਆ ਸੀ ਹੁਣ ਜਿਹੜਾ ਹਰਿਆਣਾ ਦਾ ਇਲੈਕਸ਼ਨ ਆ ਰਿਹਾ ਹੈ ਉਹਦੀ ਅਸੀਂ ਤਿਆਰੀ ਕਰਨੀ ਆ ਸਾਰੇ ਸਿੱਟਾ ਤੇ ਅਸੀਂ ਬੰਦੇ ਖੜਾਣੇ ਨੇ ਸਾਡਾ ਮਤਲਬ ਹੈ ਰਾਜਨੀਤੀ ਅਨੁਸ਼ੁੱਧ ਕਰਨਾ ਇੱਕ ਧਰਮ ਯੁੱਧ ਹੈ ਕਿਉਂਕਿ ਗਰੀਬ ਹੋਰ ਗਰੀਬ ਹੋ ਰਿਹਾ ਭੁੱਖਾ ਮਰ ਰਿਹਾ ਅਜ 23 ਕਰੋੜ ਲੋਕ ਭਾਰਤ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ ਤੇ ਆਪਣੇ ਤੇ ਗੁਰੂਆਂ ਨੇ ਲੰਗਰ ਲਾਏ ਨੇ ਵੀ ਰੋਟੀ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਬੜੇ ਲੋਕਾਂ ਨੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਜਿਹੜੇ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਹਰਮੰਦਰ ਸਾਹਿਬ ਦੇ ਵਿੱਚ ਇੱਥੇ ਹਰਮੰਦਰ ਸਾਹਿਬ ਦੇ ਸਾਹਮਣੇ ਜਿਹੜਾ ਹੈ ਅਕਾਲ ਤਖਤ ਸਾਹਿਬ ਹੈ ਦੋ insan ਸਾਹਿਬ ਲੱਗੇ ਨੇ ਇੱਕ ਰਾਜਨੀਤੀ ਦਾ ਇੱਕ ਧਰਮ ਦਾ ਤੇ ਸਾਡੇ ਗੁਰੂਆਂ ਨੇ ਕਿਹਾ ਹੈ ਕਿ ਰਾਜ ਬਿਨਾਂ ਨਾ ਧਰਮ ਚਲੇ ਤੇ ਇਸ ਕਰਕੇ ਜੇ ਰਾਜਨੀਤੀ ਨੂੰ ਸ਼ੁੱਧ ਕਰਨਾ ਹੈ ਤੇ ਫਿਰ ਜਿਹੜਾ ਹੈ ਉਹ ਰਾਜਨੀਤੀ ਨੂੰ ਸ਼ੁੱਧ ਕਰਨ ਵਾਸਤੇ ਉਹਦੇ ਵਿੱਚ ਕੁੱਦਣਾ ਪਏਗਾ ਤੇ ਉਹਦੇ ਵਾਸਤੇ ਪ੍ਰਯਾਸ ਕਰਨੇ ਪੈਣਗੇ ਜਿੰਨੀ ਮਾਲਕ ਨੇ ਸਮਰੱਥਾ ਦਿੱਤੀ ਹੋਏਗੀ ਉਹਨੂੰ ਸ਼ੁੱਧ ਕਰਨ ਦੇ ਪ੍ਰਯਾਸ ਕਰਾਂਗੇ ਤੇ ਅਸੀਂ ਭਾਰਤੀ ਜਨਤਾ ਨੂੰ ਇਹ ਕਹਿ ਕੇ ਚੱਲ ਰਹੇ ਹਾਂ ਕਿ ਇਹ ਧਰਮ ਯੁੱਧ ਹੈ ਚੰਗੇ ਬੰਦੇ ਅੱਗੇ ਆਓ ਇਮਾਨਦਾਰ ਬੰਦੇ ਅੱਗੇ ਆਓ ਬੇਈਮਾਨਾ ਦੀ ਰਾਜਨੀਤੀ ਕਿਉਂ ਹੋ ਰਹੀ ਹੈ ਪੈਸੇ ਵਾਲਿਆਂ ਦੀ ਰਾਜਨੀਤੀ ਕਿਉਂ ਹੋ ਰਹੀ ਹੈ ਰਾਜਨੀਤੀ ਜਿਹੜਾ ਹੈ ਉਹ ਦੇਸ਼ ਨੂੰ ਚਲਾਉਣ ਵਾਸਤੇ ਸਾਰੀ ਜਨਤਾ ਸੁਖੀ ਰਹੇ ਉਸ ਵਾਸਤੇ ਹੁੰਦੀ ਹੈ ਨਾ ਕਿ ਇਸ ਵਾਸਤੇ ਹੁੰਦੀ ਹੈ ਕਿ ਸਾਰਾ ਪੈਸਾ ਜਿਹੜਾ ਹੈ ਉਹ ਕੁਝ ਆਪਣੇ ਮਿੱਤਰਾਂ ਕੋਲ ਇਕੱਠਾ ਕਰ ਜੋ ਤੇ ਅਮੀਰ ਹੋਰ ਅਮੀਰ ਹੁੰਦਾ ਰਹੇ ਗਰੀਬ ਹੋਰ ਗਰੀਬ ਹੁੰਦਾ ਰਹੇ ਤੇ ਜਦੋਂ ਕਰਜ਼ਾ ਮਾਫੀ ਦੀ ਗੱਲ ਆ ਜੇ ਉਹ ਬੈਂਕਾਂ ਦਾ ਪੈਸਾ ਵੀ ਉਹਨਾਂ ਪੁੰਜੀਪਤੀਆਂ ਨੂੰ ਜਿਹੜੇ ਪਹਿਲਾਂ ਹੀ ਅਮੀਰ ਨੇ ਉਹਨਾਂ ਕੋਲ ਲੁਟਾ ਦਿੱਤਾ ਜਾਏ ਜਿਹਨੂੰ ਆਪਾਂ ਕਰਜ਼ਾ ਮਾਫੀ ਕਹਿ ਦਿੰਦੇ ਆ ਤੇ ਜਿਹੜਾ ਆਮ ਲੋਕ ਹੈ ਉਹ ਰੋਟੀ ਤੋਂ ਤੰਗ ਹੈ ਜਿਹੜੇ ਕਰਜ਼ੇ ਚ ਮਰ ਰਹੇ ਨੇ ਉਹਨਾਂ ਦੀ ਕੋਈ ਮਾਫੀ ਨਹੀਂ ਹੈ ਤੇ ਇਸ ਕਰਕੇ ਰਾਜਨੀਤੀ ਨੂੰ ਸ਼ੁੱਧ ਕਰਨ ਵਾਸਤੇ ਅਸੀਂ ਜਿਹੜਾ ਹੈ ਉਹ ਪਾਰਟੀ ਬਣਾਈ ਹੈ ਸੰਯੁਕਤ ਸੰਘਰਸ਼ ਪਾਰਟੀ ਤੇ ਆਟੋ ਜਿਹਨੂੰ ਕਹਿੰਦੇ ਟੈਂਪੂ ਉਹ ਦਾ ਇਨਸਾਨ ਹੈ ਥ੍ਰੀ ਵੀਲਰ ਤੇ ਹਰਿਆਣੇ ਦੇ ਵਿੱਚ ਜਿਹੜਾ ਆਸੀ ਅਗਲਾ ਇਲੈਕਸ਼ਨ ਲੜਨਾ ਹੈ ਤੇ ਅੱਜ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਤੇ ਅੱਜ ਤੋਂ ਆਪਣੀ ਕਾਰਵਾਈ ਜਿਹੜਾ ਉਹ ਸ਼ੁਰੂ ਕਰਾਂਗੇ ਪਾਰਟੀ ਦਾ ਮੁੱਖ ਮੁੱਦਾ ਕੀ ਹੋਵੇਗਾ ਤੁਹਾਨੂੰ ਕਿਹੜਾ ਲੱਗਦਾ ਹੈ ਕਿ ਮਦਹਾ ਹਲ ਹੋਣਾ ਹੈ ਦੇਖੋ ਪਾਰਟੀ ਦੇ ਮੁੱਖ ਮੁੱਦੇ ਮੈਂ ਤੁਹਾਨੂੰ ਦੱਸ ਟਿਆ ਵਾਂ ਕਿ ਵੀ ਜਿਹੜੀ ਮੇਜਰ ਗੱਲ ਹੈ ਮੇਜਰ ਗੱਲ ਤੇ ਇਹ ਹੈ ਕਿ ਵੀ ਆਮ ਜਿਹੜੀ ਜਨਤਾ ਹੈ ਜਿਵੇਂ ਮੈਂ ਦੱਸ ਟਿਆ ਵਾਂ ਕਿ ਵੀ 23 ਕਰੋੜ ਲੋਕ ਤੇ ਇਸ ਤਰ੍ਹਾਂ ਦੇ ਹੋਗੇ ਨੇ ਜਿਹਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲੀ ਅੱਜ 33 ਕਿਸਾਨ ਕਰਜ਼ੇ ਦੇ ਵਿੱਚ ਰੋਜ਼ਾਨਾ ਸ਼ੂਟਸ਼ਟ ਕਰਦੇ ਨੇ ਕਰਜ਼ਾ ਮਾਫ਼ ਹੁੰਦਾ ਹੈ ਅੰਬਾਨੀਆ ਡਾਨੀ ਵਰਗਿਆਂ ਦਾ ਵੱਡੇ ਲੋਕਾਂ ਦਾ ਤੇ ਹੋਰ ਚੀਜ਼ਾਂ ਨੂੰ ਮਤਲਬ ਜਿਹੜਾ ਪੈਸੇ ਦਾ ਵਹਾਵ ਹੈ ਉਹ ਥਲੜੇ ਪਾਸੇ ਆਏ ਆ ਆਮ ਜਨਤਾ ਨੂੰ ਸੁਵਿਧਾ ਮਿਲੇ ਨਾ ਕਿ ਸਾਰਾ ਪੈਸਾ ਵੱਡੇ ਲੋਕਾਂ ਕੋਲ ਜਾਏ ਮੇਜ਼ਰ ਗੱਲ ਤੇ ਇਹ ਹੁੰਦੀ ਹੈ ਦੇਸ਼ ਦਾ ਕਿਸਾਨ ਸੁਖੀ ਰਹੇ ਦੇਸ਼ ਦਾ ਮਜ਼ਦੂਰ ਸੁਖੀ ਰਹੇ ਦੇਸ਼ ਦਾ ਦੁਕਾਨਦਾਰ ਸੁਖੀ ਰਹੇ ਯਾਨੀ ਰਹਿਣ ਦਾ ਖਾਣ ਦਾ ਇਲਾਜ ਦਾ ਹੋ ਤੁਸੀਂ ਦੇਖੋ ਇੱਥੇ ਸਿੱਖਿਆ ਦਾ ਜਿਹੜੀ ਹੈ ਉਹ ਵਪਾਰੀਕਰਨ ਹੋ ਗਿਆ ਹੈ ਸਿੱਖਿਆ ਜਿਹੜੀ ਹੈ ਉਹ ਬਿਜ਼ਨਸ ਬਣ ਗਿਆ ਹੈ ਇਹ ਤੇ ਇਲਾਜ ਬਿਜ਼ਨਸ ਬਣ ਗਿਆ ਇਹ ਚੀਜ਼ਾਂ ਬਿਜ਼ਨਸ ਨਹੀਂ ਹੁੰਦੀਆਂ ਇਲਾਜ ਤਾਂ ਸਭ ਨੇ ਕਰਾਉਣਾ ਹੈ ਤੇ ਜੇ ਇਲਾਜ ਦਾ ਬਿਜ਼ਨਸ ਕਰਤਾ ਤੇ ਹੁਣ ਤਾਂ ਦੇਖੋ ਬਿਮਾਰ ਕਰ ਕਰਕੇ ਪੈਸੇ ਲੈ ਰਹੇ ਨੇ ਤੇ ਇਹ ਬੜੇ ਇੱਕ ਸੁਧਾਰ ਕਰਨ ਦੀ ਦੇਸ਼ ਦੇ ਵਿੱਚ ਲੋੜ ਹੈ ਇੱਕ ਆਰਥਿਕ ਆਜ਼ਾਦੀ ਦੀ ਲੜਾਈ ਹੈ ਇੱਕ ਆਪਣੀ ਆਜ਼ਾਦੀ ਦੀ ਲੜਾਈ ਸੀ ਜਦੋਂ ਅੰਗਰੇਜ਼ਾਂ ਤੋਂ ਰਾਜ ਹੋਇਆ ਤੇ ਦੂਜੀ ਆਰਥਿਕ ਆਜ਼ਾਦੀ ਦੀ ਲੜਾਈ ਕਿ بڑے ਲੋਕਾਂ ਨੇ ਛੋਟੇ ਲੋਕਾਂ ਨੂੰ ਘੰਗਾਨ ਕਰਕੇ ਆਪਣਾ ਗੁਲਾਮ ਬਣਾ ਲਿਆ ਆਉਣ ਵਾਲੇ ਸਮੇਂ ਪੰਜਾਬ ਦੇ ਤੁਹਾਡੇ ਕਿਦਾਂ ਦਾ ਅਜੰਡਾ ਰਹੇਗਾ ਪੰਜਾਬ ਦੇ ਵਿੱਚ ਜਿਹੜੀ ਅੱਗੇ ਚੋਣਾਂ ਹੈ ਜਿਹੜੀ ਜੀਮਨੀ ਚੋਣਾਂ ਹੈ 4 ਉਹਨਾਂ ਚ ਅਸੀਂ ਆਪਣੇ ਬੰਦੇ ਖੜੇ ਕਰਾਂਗੇ ਤੇ ਉਦੋਂ ਅੱਗੇ ਜਿਹੜੇ ਵੀ ਇਲੈਕਸ਼ਨ ਆਉਣਗੇ ਉਹਨਾਂ ਚ ਹਿੱਸਾ ਲਿਆ ਠੀਕ ਠੀਕ